ਵੀ ਆਮ ਪਿੰਡਾਂ 'ਚ ਪੀਂਦੇ ਆ ਲੋਕ, ਸਾਡੇ ਵੀ ਵਿਕਦਾ, ਥੋੜਾ ਪੀਂਦਾ। ਸਾਡੇ ਕੋਈ ਵੱਡੀ ਪੂਰਤੀ ਵਾਲਾ ਨਸ਼ੇ ਵਾਲਾ ਕੋਈ ਵੱਡਾ ਕਾਰੋਬਾਰ ਹੀ ਹੈ ਨਹੀਂਗਾ।
ਪੁਲਿਸ ਨੇ ਉਹਨੂੰ ਐਡਮਿਟ ਕਰਵਾਇਆ ਸੀਗਾ ਜੀ, ਜਿੰਨਾ ਕਿ ਸਾਨੂੰ ਪਤਾ ਲੱਗਿਆ। ਐਡਮਿਟ ਕਰਾਉਣ ਤੋਂ ਬਾਅਦ ਚ ਪਰਿਵਾਰ ਉਹਦਾ ਫਾਦਰ ਸਾਹਿਬ ਮੁੰਡੇ ਦਾ ਛੁੱਟੀ ਕਰਵਾ ਕੇ ਉਹਨੂੰ ਲੈ ਗਏ ਨੇ।
ਬਦਨਾਮੀ ਦੇ ਲਈ ਵੀ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਚਾਲੀ ਬੰਦੇ ਮਤਲਬ ਮਰ ਗਏ ਚਿੱਟੇ ਦੇ ਨਾਲ, ਜੋ ਕਿ ਬਿਲਕੁਲ ਗਲਤ ਆ।
ਪੂਰੀ ਪੂਰੀ ਜੀ ਆਪਾਂ ਪਿੰਡ ਨੂੰ ਬਦਨਾਮ ਕਰੀਏ ਜਾਂ ਪੁਲਿਸ ਤੇ ਗੱਲਾਂ ਛਿੱਟੀਏ, ਨਹੀਂ, ਇਹ ਗੱਲ ਕੋਈ ਤੁਕ ਨਹੀਂ ਬਣਦੀ ਗੀ।
ਕੀ ਗੱਲ ਆ, ਜਿਹੜਾ ਮੁੰਡਾ ਮਤਲਬ ਦੀ ਡੈਥ ਹੋਈ ਆ, ਉਹ ਕਾਫੀ ਸਮੇਂ ਤੋਂ ਆਪ ਹੀ ਬਿਮਾਰ ਪਿਆ ਸੀ। ਉਹਨਾਂ ਦੇ ਪਰਿਵਾਰ, ਉਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਲਿਖਤੀ ਨਾਮੇ 'ਚ ਵੀ ਦਿੱਤਾ ਹੋਇਆ ਵਾ ਕਿ ਵੀ ਉਹ ਬਿਮਾਰ ਸੀ। ਬਦਨਾਮ ਕਰਿਆ ਰਸੂਲਪੁਰ ਨਗਰ ਨੂੰ। ਸਾਰਾ ਹੀ ਸਾਡੇ ਸਾਡੀ ਸਾਰੇ ਪੰਜਾਬ ਵਾਸੀ, ਦੇਸ਼ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਬੇਨਤੀ ਆ ਕਿ ਰਸੂਲਪੁਰ ਨਗਰ 'ਚ ਅਜਿਹੀ ਕੋਈ ਗੱਲ ਨਹੀਂ।
ਸਰਪੰਚ ਸਾਹਿਬ, ਤੁਸੀਂ ਪਿੰਡ ਰਸੂਲਪੁਰ ਮੱਲਾ ਤੋਂ ਆਏ ਹੋ। ਤੁਹਾਡੇ ਪਿੰਡ 'ਚ ਅੱਜ ਕੱਲ ਨਸ਼ੇ ਨੂੰ ਲੈ ਕੇ ਇੱਕ YouTube channel ਤੇ ਬੜੀ ਵੀਡੀਓ ਵਾਇਰਲ ਹੁੰਦੀ ਹੈ, ਪਿੰਡ 'ਚ ਨਸ਼ਾ ਵਿਕਦਾ। ਇਹਦੀ ਹੈ ਕੀ ਸੱਚਾਈ ਹੈ? ਪਿੰਡ 'ਚ ਨਸ਼ਾ ਵਿਕਦਾ ਜਾਂ ਨਹੀਂ ਵਿਕਦਾ, ਜਾਂ ਪੁਲਿਸ ਦੀ ਐਕਟੀਵਿਟੀ, ਕੰਮ ਕਰਨ ਦਾ ਤਰੀਕਾ ਕਿੱਦਾਂ ਦਾ ਤੁਹਾਡੇ ਪਿੰਡ 'ਚ?
ਦੇਖੋ ਜੀ, ਇੱਕ ਸਾਡੇ ਨਾ ਮੈਨੂੰ ਪਤਾ ਲੱਗਿਆ ਵੀ ਨਿੱਜੀ ਕਿਸੇ ਕੋਈ ਯੂਟਿਊਬਰ ਆ ਮੁੰਡਾ, ਉਹਨੇ ਆਪਦਾ ਨਿੱਜੀ ਮਤਲਬ ਚੈਨਲ ਚਲਾਇਆ ਤੇ ਜਿਹਦੇ 'ਚ ਬੜਾ ਉਹਨੇ ਸਾਨੂੰ ਪਿੰਡ ਨੂੰ ਮਤਲਬ ਮੈਨੂੰ ਮਹਿਸੂਸ ਹੋ ਰਿਹਾ ਵੀ ਬਦਨਾਮ ਕੀਤਾ, ਤੇ ਜੋ ਕਿ ਉਹ ਉਸ ਬੰਦੇ ਨੂੰ ਸੋਭਾ ਨਹੀਂ ਦਿੰਦਾ। ਤੇ ਸਿਰਫ ਇੱਕ ਜੇ ਆਪਾਂ ਗੱਲ ਕਰੀਏ ਤਾਂ ਚੈਨਲ ਚਲਾਉਣ ਦੇ ਲਈ ਉਹਨੇ ਮਤਲਬ ਇਸ ਪਾਸੇ ਨੂੰ ਗੱਲ ਨੂੰ ਲੈ ਕੇ ਗਿਆ। ਪਰ ਜਿੱਥੇ ਰਹਿ ਗਈ ਗੱਲ ਨਸ਼ਿਆਂ ਦੀ, ਉੱਥੇ ਇੱਕਾ ਦੁੱਕਾ ਦੇਖੋ ਇਹ 'ਚ ਕੋਈ ਸ਼ੌਹ ਨਹੀਂ ਖਾਧੀ ਜਾ ਸਕਦੀ ਹੈ ਨਾ ਵੀ ਮਤਲਬ ਹਰ ਜੋ ਪੂਰੇ ਪੰਜਾਬ ਦਾ ਹੈਗਾ ਵਾ ਤੇ ਉਸੇ ਮੁਤਾਬਕ ਹੀ ਮਤਲਬ ਰਸੂਲਪੁਰ ਦਾ ਕੋਈ।
ਜੇ ਇੱਕਾ ਦੁੱਕਾ ਗੱਲਾਂ ਹੈਗੀਆਂ ਪਿੰਡ 'ਚ ਕੋਈ ਨਸ਼ੇ ਦੀਆਂ, ਤਾਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਹਾਂਜੀ ਨਹੀਂ ਜੀ, ਜਦੋਂ ਦੇਖੋ ਪੁਲਿਸ ਕੋਲੇ ਜਦੋਂ ਵੀ ਕੋਈ ਗੱਲ ਪਹੁੰਚਦੀ ਆ, ਆਪਦੇ ਆਪ ਵੀ ਪੁਲਿਸ ਰੇਡ ਕਰਦੀ ਰਹਿੰਦੀ ਆ। ਅਸੀਂ ਅੱਗੇ ਇੱਕ ਵਾਰੀ ਬੇਨਤੀ ਵੀ ਕੀਤੀ ਸੀਗੀ ਪੁਲਿਸ ਪੁਲਿਸ ਨੂੰ, ਉਦੋਂ ਇਹਨਾਂ ਨੇ ਮਤਲਬ ਰੇਡਾਂ ਕਰਕੇ ਪਰਚੇ ਵਗੈਰਾ ਵੀ ਮਤਲਬ ਜੋ ਜੋ ਸੀਗੇ ਦਿੱਤੇ ਸੀ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਜਿਹੜਾ ਯੂਟਿਊਬਰ ਹੈਗਾ ਵਾ ਤੇ ਉਹਦੇ ਉੱਤੇ ਮੈਂ ਸੁਣਿਆ ਸੀਗਾ ਵੀ ਕਹਿੰਦੇ ਵੀ ਉਹਨੂੰ ਧਮਕੀਆਂ ਧਮਕੀਆਂ ਕੋਈ ਦਿੱਤੀਆਂ ਕਿਸੇ ਨੇ, ਉਹਦੇ ਬਾਰੇ ਵੀ ਜਿਹੜਾ ਹੈਗਾ ਕਾਰਵਾਈ ਹੋਈ ਆ ਕੋਈ ਇਸ ਤਰ੍ਹਾਂ ਦੀ ਜਿਹੜਾ ਕੋਈ ਉਹਨੇ ਪੇਸ਼ਕਸ਼ ਕੀਤੀ ਹੈ ਜੀ, ਗੱਲਾਂ ਮਤਲਬ ਕੀਤੀਆਂ ਨੇ ਵੀ ਜੀ ਔਰਤਾਂ ਨੂੰ ਪੇਸ਼ ਕਰਕੇ ਜੀ ਵੀ ਉਹਨਾਂ ਨੂੰ ਰੱਖ ਕੇ ਜਾਂ ਮਤਲਬ ਇਹ ਜੇ ਭੱਦੀਆਂ ਗੱਲਾਂ ਜਿਹੜੀਆਂ ਕੀਤੀਆਂ ਨਹੀਂ ਬਣਦੀਆਂ ਸੀ, ਤੇ ਉਹ ਬੜੀ ਮਤਲਬ ਨਿੰਦਣਯੋਗ ਆ ਵੀ ਇੱਕ।
ਜੀ। ਮਤਲਬ ਟਾਈਮ ਟਾਈਮ ਤੇ ਪੁਲਿਸ ਆਪਦਾ ਕੰਮ ਕਰਦੀ ਹੈ ਜੀ ਨਸ਼ੇ ਨੂੰ ਲੈ ਕੇ ਜੀ ਪਿੰਡ ਦੇ ਵਿੱਚ?
ਬਿਲਕੁਲ ਜੀ ਕਰਦੀ ਆ ਪੁਲਿਸ, ਇਹਦੇ 'ਚ ਕੋਈ ਗੱਲ ਨਹੀਂ ਹੈਗੀ ਗੀ।
ਤੇ ਹੁਣ ਠੱਲ ਪਈ ਹੋਈ ਹੈ ਪੂਰੀ ਨਸ਼ੇ ਨੂੰ ਲੈ ਕੇ?
ਤੇ ਦੇਖੋ ਜੀ, ਗੱਲ ਇਹ ਆ ਵੀ ਜ- ਪੁਰਾਣੇ ਕੋਈ ਨਾ ਕੋਈ ਜਿਵੇਂ ਮਤਲਬ ਚੱਕੇ ਜਾਂਦੇ ਆ, ਫਿਰ ਉਹ ਵਾਪਸ ਆ ਜਾਂਦੇ ਆ, ਫਿਰ ਕੋਈ ਲੱਗ ਜਾਂਦੇ ਆ ਇਸ ਤਰ੍ਹਾਂ ਦਾ ਕਰਨ। ਜਿਵੇਂ ਜਿਵੇਂ ਮਤਲਬ ਅਲਟਾ ਪਲਟੀ ਸਮੇਂ ਸਮੇਂ ਜੋ ਲੋੜ ਪੈਂਦੀ ਹੈ, ਪੁਲਿਸ ਆਪਦਾ ਕੰਮ ਕਰਦੀ ਰਹਿੰਦੀ ਹੈ। ਤੇ ਪਰ ਸਾਨੂੰ ਦੁੱਖ ਲੱਗਿਆ ਵੀ ਪਿੰਡ ਨੂੰ ਜੋ ਉਹਨੇ ਬਦਨਾਮ ਕੀਤਾ ਨਾ, ਵੀ ਇੱਥੇ ਜਨਾਨੀਆਂ ਨੂੰ ਭੇਜ ਕੇ ਜੀ ਚਿੱਟਾ ਲਿਆ ਕੇ ਮਤਲਬ ਜਨਾਨੀਆਂ ਦਿੰਦੀਆਂ, ਰਾਤ ਤੱਕ ਕਟਾਈਆਂ ਜਾਂਦੀਆਂ ਜਨਾਨੀਆਂ ਦੀਆਂ, ਇਹ ਬਿਲਕੁਲ ਮਤਲਬ ਨਿੰਦਣਯੋਗ ਗੱਲ ਆ ਵੀ ਜਿਹੜੀ ਉਹਨੂੰ ਮਤਲਬ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ, ਨਹੀਂ ਇਦਾਂ ਦੀਆਂ ਗੱਲਾਂ ਕਰ।
ਇਸ ਸੰਬੰਧੀ ਤੁਸੀਂ ਫਿਰ ਕੋਈ ਪੁਲਿਸ ਨੂੰ ਸ਼ਿਕਾਇਤ ਨਹੀਂ ਦਿੱਤੀ?
ਅ, ਨਹੀਂ, ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਜੀ। ਅਸੀਂ ਤਾਂ ਅੱਜ ਮੀਡੀਆ ਰਾਹੀਂ ਮਤਲਬ ਕੋਸ਼ਿਸ਼ ਕੀਤੀ ਵੀ ਆਪਦਾ ਪੱਖ ਹੈ ਜਿਹੜਾ ਲੋਕਾਂ ਤੱਕ ਪਹੁੰਚਾਇਆ ਜਾਵੇ, ਜਿਹੜੀ ਲੋਕ ਜੋ ਪਿੰਡ ਦੀ ਪਿੰਡ ਦੀ ਜੋ ਬਦਨਾਮੀ ਹੋ ਰਹੀ ਆ, ਤੇ ਜੇ ਮਤਲਬ ਉਹ ਬਾਰ-ਬਾਰ ਫਿਰ ਇਸ ਤਰ੍ਹਾਂ ਚੱਲੂਗਾ ਤਾਂ ਜੇ ਲੋੜ ਪਊਗੀ ਤਾਂ ਜ਼ਰੂਰ ਮਤਲਬ ਜਿਹੜੀ ਹੈਗੀ ਆ ਉਹਦੇ ਕਾਰਵਾਈ ਵਾਲੇ ਪਾਸੇ ਨੂੰ ਵੀ ਅਸੀਂ ਮਤਲਬ ਸੋਚਾਂਗੇ।
ਜੇ ਲੋੜ ਪਈ ਤਾਂ ਸ਼ਿਕਾਇਤ ਦੇ ਵੀ ਸਕਦੇ ਹੋ। ਜਾਓ।
ਤੇ
ਕੀ ਨਾਮ ਵੀ ਜੀ ਤੁਹਾਡਾ? ਤੁਸੀਂ ਸਰਪੰਚ ਹੋ?
ਪਿੰਡ ਰਸੂਲਪੁਰ ਜੀ ਮੇਰਾ ਪਿੰਡ ਆ, ਗੁਰਬਖਸ਼ ਸਿੰਘ ਮੇਰਾ ਨਾਮ ਆ ਜੀ, ਸਰਪੰਚ ਆ ਜੀ ਮੈਂ।
ਹਾਂ ਜੀ। ਤੇ ਕਿਸ ਤਰ੍ਹਾਂ ਤੁਹਾਡੇ ਪਿੰਡ 'ਚ ਸੁਣਿਆ ਬੜਾ ਨਸ਼ੇ ਦਾ ਅੱਜਕੱਲ੍ਹ ਕੰਮ ਵਧਿਆ ਹੋਇਆ ਵਾ, ਇਹ ਸੱਚ ਹੈ ਕਿ ਇਹ ਬਿਲਕੁਲ ਝੂਠ ਹੈ?
ਨਸ਼ਾ ਹੈਗਾ ਜੀ, ਜਿਵੇਂ ਆਮ ਪਿੰਡਾਂ 'ਚ ਪੀਂਦੇ ਆ ਲੋਕ, ਸਾਡੇ ਵੀ ਵਿਕਦਾ, ਥੋੜ੍ਹਾ ਪੀਂਦਾ।
ਹਾਂ ਹਾਂ
ਸਾਡੇ ਕੋਈ ਵੱਡੀ ਪੂਰਤੀ ਵਾਲਾ ਨਸ਼ੇ ਵਾਲਾ ਕੋਈ ਵੱਡਾ ਕਾਰੋਬਾਰੀ ਹੈ ਨਹੀਂਗਾ।
ਅੱਛਾ।
ਆਪ ਦੀ ਲੋੜ ਦੇ ਮੁਤਾਬਕ ਹੀ ਉਹ ਕਰਦੇ ਆ, ਉਹਨਾਂ ਕੋਲ ਫੜੇ ਫੁੜੇ ਜਾਂਦੇ ਆ ਜੀ, ਫਿਰ ਪਰਚੇ ਹੋ ਜਾਂਦੇ ਆ ਉਹਨਾਂ 'ਤੇ, ਅਤੇ ਉਹਨਾਂ ਕੀ ਚੱਲਦਾ।
ਹੂੰ
ਆਮ ਪਿੰਡਾਂ 'ਚ ਵੀ ਹੈਗਾ ਜੀ ਉਹਨਾਂ ਕਾ।
ਜਿਵੇਂ ਗ੍ਰੰਥੀ ਸਿੰਘ ਕੋਈ ਭਰਾਵਾਂ ਦੀ ਮੌਤ ਦੀ ਗੱਲ ਸੁਣੀ ਹੈ ਵੀ ਇੱਕ ਭਰਾ ਦੀ ਮੌਤ ਹੋ ਗਈ ਸੀ, ਦੂਜਾ ਮੰਜੇ ਤੇ ਪਿਆ ਵਾ, ਉਹਦੇ ਲਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਰੀ ਆ ਜੀ ਪੁਲਿਸ ਨੇ ਕਾਰਵਾਈ, ਉਹਨਾਂ ਨੂੰ ਕਿਹਾ ਸੀਗਾ।
ਹਾਂ
ਵੀ ਪੁਲਿਸ ਨੇ ਉਹਨੂੰ ਐਡਮਿਟ ਕਰਵਾਇਆ ਸੀਗਾ ਜੀ, ਜਿੰਨਾ ਕੁ ਸਾਨੂੰ ਪਤਾ ਲੱਗਿਆ।
ਹਾਂ
ਐਡਮਿਟ ਕਰਾਉਣ ਤੋਂ ਬਾਅਦ ਚ ਪਰਿਵਾਰ ਉਹਦਾ ਫਾਦਰ ਸਾਹਿਬ ਮੁੰਡੇ ਦਾ ਛੁੱਟੀ ਕਰਵਾ ਕੇ ਉਹਨੂੰ ਲੈ ਗਏ ਨੇ।
ਹੂੰ
ਤੇ ਕਿਤੇ ਨਾ ਕਿਤੇ ਜਿਹੜਾ ਪਰਿਵਾਰ ਦੇ ਹੈਗੇ ਆ ਜੀ ਵੀ ਉਹ ਵੀ ਨਾ ਅਸੀਂ ਅ, ਜਿਹੜੇ ਮੈਂ ਬਾਕੀ ਦੇ ਮੈਂਬਰ ਆ ਉਹ ਕਸੂਰਵਾਰ ਆ ਕਿ ਜਾਂ ਪੁਲਿਸ ਦਾ ਜਾਂ ਕਿਸੇ ਵੀ ਮਹਿਕਮੇ ਦਾ ਸੰਬੰਧਿਤ ਕੋਈ ਡਾਕਟਰਾਂ ਦਾ ਸਹਾਰਾ ਲੈ ਕੇ ਆਪਦੇ ਆਪਦੇ ਬੱਚਿਆਂ ਦੇ ਧਿਆਨ ਰੱਖਣਾ ਚਾਹੀਦਾ।
ਹੁਣ ਲੋਕ ਆਪ ਹੀ ਨਹੀਂ ਸੀਰੀਅਸ ਹੈਗੇ ਵੀ ਸਾਡੇ ਬੱਚੇ ਠੀਕ ਹੋਣ।
ਨਿਰੀ ਪੂਰੀ ਨਿਰੀ ਪੂਰੀ ਨਿਰੀ ਪੂਰੀ ਜੀ ਆਪਾਂ ਪਿੰਡ ਨੂੰ ਬਦਨਾਮ ਕਰੀਏ ਜਾਂ ਪੁਲਿਸ ਤੇ ਗੱਲਾਂ ਛਿੱਟੀਏ, ਨਹੀਂ ਇਹ ਗੱਲ ਕੋਈ ਤੁਕ ਨਹੀਂ ਬਣਦੀ ਗੀ।
ਜੀ
ਤੇ ਇਹਨੂੰ ਮਤਲਬ ਮੈਂ ਤਾਂ ਇਹੀ ਕਹਿੰਦਾ ਵੀ ਉਹ ਸਾਡੇ ਜਿਹੜੇ ਮੋਹਤਵਾਰ ਸੱਜਣ ਆ ਉਹਨਾਂ ਨੂੰ ਇਸ ਚੀਜ਼ ਤੋਂ ਸੰਭਲਣਾ ਚਾਹੀਦਾ, ਨਹੀਂ ਬਾਰ-ਬਾਰ ਬਦਨਾਮ ਕਰਨਾ ਚਾਹੀਦਾ ਪਿੰਡ ਨੂੰ।
ਠੀਕ ਹੈ। ਪਿੰਡ ਦੇ ਗੁਰਦੁਆਰਾ ਦੇ ਪ੍ਰਧਾਨ ਹੋ ਰਸੂਲਪੁਰ ਮੱਲਾ ਤੋਂ, ਕੀ ਕਹੋਗੇ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਮਾਹੌਲ ਕਿੱਦਾਂ ਦਾ ਤੇ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਰਸੂਲਪੁਰ ਜਿਹੜਾ ਨਗਰ ਆ, ਬਹੁਤ ਵਧੀਆ ਨਗਰ ਆ। ਪਹਿਲਾਂ ਤੋਂ ਕੋਈ ਅਜਿਹੀ ਗੱਲ ਨਹੀਂ ਸੀ, ਪਰ ਇੱਕ ਯੂਟਿਊਬਰ ਵੱਲੋਂ ਆਪਦੇ ਕਮੈਂਟ ਲੈਣ ਦੀ ਖਾਤਰ, ਆਪਦੀ ਚੜ੍ਹਾਈ ਕਰਨ ਦੀ ਖਾਤਰ ਉਹਨੇ ਬੜੀਆਂ ਮਨਮਾਨੀਆਂ ਕੀਤੀਆਂ, ਜੋ ਕਿ ਪਿੰਡ ਦੀ ਬਦਨਾਮੀ ਦੇ ਲਈ ਵੀ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਚਾਲੀ ਬੰਦੇ ਮਤਲਬ ਮਰ ਗਏ ਚਿੱਟੇ ਦੇ ਨਾਲ, ਜੋ ਕਿ ਬਿਲਕੁਲ ਗਲਤ ਆ। ਇੱਕ ਉਸਨੇ ਇਹ ਗੱਲ ਕਹੀ ਦੁਬਾਰਾ ਵੀ ਇੱਕ ਚਿੱਟੇ ਵਾਲਾ ਬੰਦਾ ਜਿਹੜਾ ਕਿ ਆਪਦੀ ਔਰਤ ਨੂੰ ਵੀ ਵੇਚਿਆ ਆ। ਸਾਡੇ ਪਿੰਡ 'ਚ ਅਜਿਹੀ ਕਿਸੇ ਸ਼ਖਸ ਨੂੰ ਗੱਲ ਦਾ ਨਹੀਂ ਪਤਾ, ਨਾ ਕਿਸੇ ਨੇ ਗੱਲ ਸੁਣੀ ਆ। ਸਭ ਫਰੇਬ ਝੂਠੀਆਂ ਗੱਲਾਂ, ਆਪਦਾ ਯੂਟਿਊਬਰ ਕਾਮਯਾਬ ਕਰਨ ਦੀ ਖਾਤਰ, ਆਪਦਾ ਚੈਨਲ ਚਲਾਉਣ ਦੀ ਖਾਤਰ, ਜੋ ਕਿ ਆਸੇ-ਪਾਸੇ ਪਿੰਡਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਸਾਡੇ ਜੋ ਪਿੰਡ ਦੀ ਨਗਰ ਦੀ ਅਜਿਹੇ ਸ਼ਖਸ ਬਦਨਾਮੀ ਕਰਦੇ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਾਨੂੰਨਨ ਤੌਰ 'ਤੇ। ਹਾਂਜੀ,
ਉਹਨਾਂ ਚੋਂ ਇੱਕ ਭਰਾ ਦੀ ਮੌਤ ਵੀ ਹੋਈ ਹੈ ਤੇ ਦੂਜਾ ਅਜੇ ਕਹਿੰਦੇ ਮੰਜੇ ਤੇ ਵੀ ਪਿਆ, ਉਹ ਸੱਚ ਨਹੀਂ?
ਉਹ ਪਤਾ ਕੀ ਗੱਲ ਆ, ਜਿਹੜਾ ਮੁੰਡਾ ਮਤਲਬ ਦੀ ਡੈਥ ਹੋਈ ਆ, ਉਹ ਕਾਫੀ ਸਮੇਂ ਤੋਂ ਆਪ ਹੀ ਬਿਮਾਰ ਪਿਆ ਸੀ।
ਹੂੰ
ਉਹਨਾਂ ਦੇ ਪਰਿਵਾਰ, ਉਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਲਿਖਤੀ ਨਾਮੇ 'ਚ ਵੀ ਦਿੱਤਾ ਹੋਇਆ ਵਾ ਕਿ ਵੀ ਉਹ ਬਿਮਾਰ ਸੀ ਮਤਲਬ।
ਜੀ, ਜਿਹੜਾ ਦੂਜਾ ਮੁੰਡਾ, ਉਹਨੂੰ ਫਿਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਦਾਖਲ ਦੂਖਲ ਨਹੀਂ ਕਰਾਇਆ ਹਸਪਤਾਲ 'ਚ ਉਹਦੇ ਇਲਾਜ ਲਈ?
ਹਾਂਜੀ। ਨਹੀਂ ਨਹੀਂ, ਦੂਜੇ ਦੂਜੇ ਮੁੰਡੇ ਨੂੰ ਨਗਰ ਦੇ ਵਿੱਚ ਗੱਲ ਸੁਣੀ ਆ ਵੀ ਪੁਲਿਸ ਨੇ ਦਾਖਲ ਦੀ ਖਾਤਰ ਕਿਹਾ ਸੀ ਵੀ ਉਹ ਦਾਖਲ ਹੋਣ ਦੀ ਵਜ੍ਹਾ ਉਹ ਸਾਈਡ ਤੇ ਪਿੰਡ 'ਚ ਨੂੰ ਭੱਜ ਗਿਆ ਚੋਰੀ, ਵੀ ਮੈਨੂੰ ਦਾਖਲ ਨਾ ਕੀਤਾ ਜਾਵੇ।
ਹੂੰ ਹੂੰ
ਤੇ ਪੁਲਿਸ ਨੇ ਪੂਰੀ ਉਹਨਾਂ ਨੂੰ ਪਰਿਵਾਰ ਨੂੰ ਕਿਹਾ ਸੀ ਵੀ ਅਸੀਂ ਜ਼ਿੰਮੇਵਾਰ ਹੋਵਾਂਗੇ ਇਹਦਾ, ਅਸੀਂ ਫ੍ਰੀ ਇਲਾਜ ਕਰਾ ਕੇ ਦੇ- ਦੇਵਾਂਗੇ।
ਹਾਂ, ਤੇ ਜੇ ਕੋਈ ਹੋਰ ਵੀ ਨਸ਼ਾ ਕਰਦਾ ਪਿੰਡ ਦੇ ਵਿੱਚ, ਪੁਲਿਸ ਨੂੰ ਲਿਜਾ ਕੇ ਉਹਦਾ ਨਸ਼ਾ ਛੁਡਾਉਣ ਲਈ ਕਾਰਵਾਈ ਕਰਦੀ ਆ?
ਉਹਦਾ ਛੁਡਾਉਣ ਦੇ ਲਈ ਕਈ ਵਾਰ ਅਨਾਉਂਸਮੈਂਟਾਂ ਵੀ ਕਰਵਾਈਆਂ ਪ੍ਰਸ਼ਾਸਨ ਨੇ ਵੀ ਜੇ ਕਿਸੇ ਨੇ ਨਸ਼ਾ ਛੱਡਣਾ ਚਾਹੁੰਦਾ ਹੋਵੇ, ਉਹ ਮਤਲਬ ਪ੍ਰਸ਼ਾਸਨ ਵੀ ਉਹਨਾਂ ਨੂੰ ਮੁਫਤ ਛਡਾਊਗਾ, ਕੋਈ ਕਿਸੇ ਰਕਮ ਦੀ ਕੋਈ ਦੁੱਖ ਤਕਲੀਫ ਨਹੀਂ ਹੋਊਗੀ। ਵੀ ਉਹਨਾਂ ਦੇ ਜਿਹੜੇ ਮਾਂ ਬਾਪ ਆ, ਉਹ ਆਪ ਬੱਚੇ ਨੂੰ ਪਹਿਲਾਂ ਤਿਆਰ ਕਰਨ ਮਾਈਂਡ ਤੌਰ 'ਤੇ। ਜੋ ਮਾਈਂਡ ਤੌਰ 'ਤੇ ਬੱਚਾ ਤਿਆਰ ਹੋਊਗਾ ਤੇ ਨਸ਼ਾ ਛੱਡੂਗਾ ਵੀ। ਆਪਣੇ ਆਪ ਦੇ ਬੱਚਿਆਂ ਵੱਲ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਵੀ ਦੇਣਾ ਚਾਹੀਦਾ। ਕਿਸੇ ਇੱਕ ਫਿਰਕੇ 'ਤੇ ਆਪਾਂ ਗੱਲ ਸਿੱਟ ਕੇ ਕੋਈ ਇੱਕ ਪੱਲਾ ਨਹੀਂ ਝਾੜ ਸਕਦੇ।
ਜੀ, ਮਤਲਬ ਹੁਣ ਤੁਹਾਡੇ ਪਿੰਡ ਨੂੰ ਨਜਾਇਜ਼ ਬਦਨਾਮ ਕੀਤਾ ਜਾ ਰਿਹਾ,
ਨਜਾਇਜ਼ ਬਦਨਾਮ ਕਰਿਆ ਰਸੂਲਪੁਰ ਨਗਰ ਨੂੰ। ਸਾਰਾ ਹੀ ਸਾਡੇ ਸਾਡੀ ਸਾਰੇ ਪੰਜਾਬ ਵਾਸੀ, ਦੇਸ਼ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਬੇਨਤੀ ਆ ਕਿ ਰਸੂਲਪੁਰ ਨਗਰ 'ਚ ਅਜਿਹੀ ਕੋਈ ਗੱਲ ਨਹੀਂ। ਇੱਕ ਯੂਟਿਊਬ ਚੈਨਲ ਵੱਲੋਂ ਜੋ ਖਬਰ ਚਲਾਈ ਗਈ ਕਿ ਇੰਨੇ ਮੁੰਡੇ ਚਾਲੀ ਪੰਤਾਲੀ ਮਰ ਗਏ, ਵੀ ਇਹ ਪੂਰੀ ਗਲਤ ਆ।
ਉਹ ਪੂਰੀ ਗਲਤ ਹੈ। ਠੀਕ ਹੈ ਸਰ। ਜਗਰਾਉਂ ਦੇ ਪਿੰਡ ਰਸੂਲਪੁਰ ਮੱਲਾ ਦੇ ਵਿੱਚ ਕਾਫੀ ਨਸ਼ੇ ਦੀਆਂ ਐਕਟੀਵਿਟੀਆਂ ਨੂੰ ਲੈ ਕੇ ਖਬਰਾਂ ਸਾਹਮਣੇ ਆ ਰਹੀਆਂ ਔਰ ਪਤਾ ਲੱਗਿਆ ਕਿ ਇੱਕ ਦੀ ਮੌਤ ਵੀ ਹੋਈ ਹੈ ਤੇ ਕਿਸੇ ਨੇ ਆਪਣੀ ਵਾਈਫ ਨੂੰ ਵੇਚਿਆ ਨਸ਼ੇ ਕਰਕੇ। ਕੀ ਹੈ ਕੀ ਸੱਚਾਈ? ਮਤਲਬ ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ?
ਇਹ ਦੇਖਣ 'ਚ ਆਇਆ ਜੀ, ਪਿਛਲੇ ਕੁਝ ਸਮੇਂ ਤੋਂ ਇਸ ਚੈਨਲ ਵੱਲੋਂ ਵੱਲੋਂ ਇੱਕ ਨਿਊਜ਼ ਵਾਇਰਲ ਕੀਤੀ ਜਾ ਰਹੀ ਹੈ ਤੇਰਾਂ YouTube channel ਵੱਲੋਂ।
ਇਹ YouTube channel ਵੱਲੋਂ?
ਲੜਕੇ ਦੀ ਮਿਤੀ ਤੇਰਾਂ ਤਰੀਕ ਨੂੰ, ਤੇਰਾਂ ਅਕਤੂਬਰ ਨੂੰ ਮੌਤ ਹੁੰਦੀ ਹੈ। ਉਹਦਾ ਦੱਸਿਆ ਜਾਂਦਾ ਵੀ ਇਹਦੀ ਨਸ਼ੇ ਨਾਲ ਮੌਤ ਹੋਈ ਹੈ, ਜਿਹਦੇ ਬਾਰੇ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ। ਜਿਹੜਾ ਮਨਦੀਪ ਸਿੰਘ ਇੱਕ ਐਚ ਆਈ ਵੀ ਅਤੇ ਟੀ ਬੀ ਤੋਂ, ਇੱਕ ਤੋਂ ਇਲਾਵਾ ਲੱਤ ਵਿੱਚ ਇਨਫੈਕਸ਼ਨ ਹੋਣ ਕਰਕੇ ਕਰੀਬ ਸੱਤ ਅੱਠ ਮਹੀਨਿਆਂ ਤੋਂ ਜਿਹੜਾ ਬੈੱਡ 'ਤੇ ਸੀਗਾ, ਜਿਸ ਕਰਕੇ ਉਹਦੀ ਮੌਤ ਹੋਈ ਹੈ। ਉਸ ਤੋਂ ਇਲਾਵਾ ਇਹ ਵੀ ਪਤਾ ਲੱਗਿਆ ਵੀ ਉਹਦਾ ਇੱਕ ਭਰਾ ਆ ਛੋਟਾ, ਜਿਹੜਾ ਵੀ ਨਸ਼ੇ ਦਾ ਆਦੀ ਹੈ ਅਤੇ ਉਹਦੇ ਵੀ ਬਾਂਹ 'ਚ ਇਨਫੈਕਸ਼ਨ ਸੀਗੀ, ਜਿਸ ਨੂੰ ਉਹਦੇ ਪਰਿਵਾਰ ਨਾਲ ਪਿੰਡ ਦੀ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਮਦਦ ਲੈ ਕੇ ਹੋਸਪਿਟਲ 'ਚ ਦਾਖਲ ਕਰਾਇਆ ਗਿਆ, ਜਿੱਥੇ ਪਤਾ ਲੱਗਿਆ ਵੀ ਉਹਦਾ ਭਰਾ ਵੀ ਐਚ ਆਈ ਵੀ ਅਤੇ ਟੀ ਬੀ ਤੋਂ ਪੀੜਤ ਹੈ, ਜਿਸ ਨੂੰ ਹੋਸਪਿਟਲ ਵਿੱਚ ਐਡਮਿਟ ਕੀਤਾ ਗਿਆ। ਇਸ ਦੇ ਪਰਿਵਾਰਕ ਮੈਂਬਰ ਉਹਨੂੰ ਅਗਲੇ ਦਿਨ ਹੀ ਜਾ ਕੇ ਉਹਨੂੰ ਛੁੱਟੀ ਦਵਾ ਕੇ ਘਰ ਵਾਪਸ ਲੈ ਆਏ।
ਤੇ ਇੱਕ ਹੋਰ ਸਰ, ਪਿੰਡ 'ਚ ਨਵਾਂ ਮਾਮਲਾ ਪਤਾ ਲੱਗਿਆ ਕਿ ਕਿਸੇ ਨੇ ਆਪਣੀ ਵਾਈਫ ਨੂੰ ਨਸ਼ੇ ਕਰਕੇ ਵੇਚਿਆ।
ਹਾਂ, ਇਹ ਵੀ ਅੱਜ ਹੀ ਵੀ ਇੱਕ ਵਾਇਰਲ ਹੋਈ ਹੈ ਕਿਸੇ ਚੈਨਲ, YouTube channel 'ਤੇ, ਜਿਹਦੇ ਬਾਰੇ ਪਿੰਡੋਂ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ ਔਰ ਪ੍ਰਸ਼ਾਸਨ ਦੇ ਪਹਿਲਾਂ ਵੀ ਇਹਦੇ ਬਾਰੇ ਕੋਈ ਧਿਆਨ 'ਚ ਨਹੀਂ ਆ ਔਰ ਹੁਣ ਵੀ ਇਹ ਬਿਲਕੁਲ ਫੇਕ ਜਿਹੜੀ ਹੈਗੀ ਖਬਰ ਹੈ ਵੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੁਣ ਤੱਕ।
ਤੇ ਹੁਣ ਤਾਂ
ਸਮੇਂ-ਸਮੇਂ ਅਨੁਸਾਰ ਅ, ਰਸੂਲਪੁਰ ਮੱਲਾ ਵਿੱਚ ਜਾਂ ਹੋਰ ਸਾਰੇ ਇਲਾਕੇ ਵਿੱਚ, ਥਾਣੇ ਦੇ ਇਲਾਕੇ ਵਿੱਚ, ਸਬ ਡਿਵੀਜ਼ਨ ਰਾਏਕੋਟ ਵਿੱਚ, ਥਾਣਾ ਜ਼ਿਲ੍ਹਾ ਦਿਹਾਤੀ ਜਗਰਾਉਂ ਵਿੱਚ ਸਮੇਂ-ਸਮੇਂ ਅਨੁਸਾਰ ਜਿਹੜੇ ਨਸ਼ਾ ਤਸਕਰਾਂ ਤੇ ਪ੍ਰੋਪਰ ਸਖਤੀ ਨਾਲ ਅ, ਨਿਪਟਿਆ ਜਾ ਰਿਹਾ, ਪ੍ਰੋਪਰ ਕਾਰਵਾਈ ਹੋ ਰਹੀ ਆ। ਇਕੱਲੇ ਰਸੂਲਪੁਰ ਮੱਲਾ ਵਿੱਚ ਹੁਣ ਤੱਕ ਸੱਤ ਮੁਕੱਦਮੇ ਤੇ ਲਗਭਗ ਵੀਹ ਵਿਅਕਤੀਆਂ ਨੂੰ ਜਿਹੜਾ ਅ, ਗ੍ਰਿਫਤਾਰ ਕੀਤਾ ਗਿਆ ਆ ਕਰਕੇ ਤੇ ਜਿਹੜੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਤੇ ਅੱਗੇ ਵੀ ਸਰ ਹੁਣ ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦਿਓਗੇ ਵੀ ਪਤਾ ਲੱਗਣ ਤੇ?
ਬਿਲਕੁਲ, ਅਸੀਂ ਪਹਿਲੇ ਵੀ, ਹੁਣ ਵੀ ਤੁਹਾਡੇ ਚੈਨਲ ਦੇ ਜ਼ਰੀਏ ਵੀ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ, ਸਾਡੇ ਆਪ ਆਪਣੀ ਵੀ ਕਈ ਤਰ੍ਹਾਂ ਦੀ ਵੱਖਰੇ ਵੱਖਰੇ ਚੈਨਲ ਤੋਂ ਇਨਫੋਰਮੇਸ਼ਨ ਆ ਵੀ ਸਾਡਾ ਸਹਿਯੋਗ ਦੇਣ ਤੇ ਕੋਈ ਵੀ ਕਿਸੇ ਵੀ ਜਿਹੜੀ ਸਮਾਜਿਕ ਬੁਰਾਈ ਨੂੰ ਆ ਜਿਹੜਾ ਨਿਜ- ਅ, ਨਜਿੱਠਣਾ ਆ, ਇਹ ਪਬਲਿਕ ਦੇ ਸਹਿਯੋਗ ਤੋਂ ਤੇ ਅ, ਬਿਨਾਂ ਨਹੀਂ ਨਜਿੱਠਿਆ ਜਾ ਸਕਦਾ। ਪ- ਚਾਹੇ ਪੁਲਿਸ ਦੇ ਜਿੰਨੇ ਵੀ ਚੈਨਲ ਆ ਹਰ ਤਰ੍ਹਾਂ ਦੇ ਜਾਂ ਪ੍ਰਸ਼ਾਸਨ ਦੇ ਨੇ, ਉਹ ਸਮੇਂ ਸਮੇਂ ਅਨੁਸਾਰ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਆ ਕਿ ਇਹ ਬੁਰਾਈ ਨੂੰ ਇਸ ਸਮਾਜ ਆਪਣਾ ਸਮਾਜ ਵਿੱਚੋਂ ਖਤਮ ਕੀਤਾ ਜਾ ਸਕਦਾ।